ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel proud punjab PB13 ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ Guruduara tahliana sahib ਆਏ ਹੋਏ ਹਾਂ। ਤੁਹਾਨੂੰ ਪੂਰਾ ਬਲੌਗ ਦਿਖਾਉਣਾ, ਫਿਰ ਆਪਾਂ ਦਰਸ਼ਨ ਕਰਾਵਾਂਗੇ Guruduara tahliana sahib ਦੇ।
ਹਾਂਜੀ, Guruduara tahliana sahib ਦਾ ਇਹ ਮੇਨ ਗੇਟ ਹੈ ਜੀ, ਜੋ ਕਿ ਰੋਡ 'ਤੇ ਬਣਿਆ ਹੋਇਆ। ਤੁਸੀਂ ਰੋਡ ਵੇਖ ਸਕਦੇ ਹੋਗੇ, ਬਿਲਕੁਲ ਰੋਡ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਗਾ। ਇਸ ਤੋਂ ਬਾਅਦ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਚੱਲਦੇ ਆਂਗੇ। ਤੁਸੀਂ ਵੇਖ ਸਕਦੇ ਹੋ ਅੰਦਰੋਂ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਗਾ। ਪਾਰਕ ਵੀ ਬਣਿਆ ਹੋਇਆ ਗਾ ਜੀ। ਇੱਧਰ ਗੁਰੂ ਕਾ ਲੰਗਰ ਹੈਗਾ। ਬਾਕੀ ਆਪਾਂ ਜੀ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਾ ਤੁਹਾਨੂੰ ਆਪਾਂ ਥੋੜ੍ਹਾ ਜਿਹਾ ਇਤਿਹਾਸ ਦੱਸ ਦਿੰਦੇ ਹਾਂ, ਬਾਕੀ ਤੁਸੀਂ ਇੱਥੋਂ ਇਤਿਹਾਸ ਪੜ੍ਹ ਲਿਓ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 1705 ਈਸਵੀ ਨੂੰ ਅੰਮ੍ਰਿਤ ਵੇਲੇ Raikot ਦੇ ਘਣੇ ਜੰਗਲ ਵਿੱਚ ਟਾਹਲੀ ਹੇਠ ਆਸਣ ਲਾ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ। ਦਿਨ ਚੜ੍ਹੇ Raikot ਦੇ ਚੌਧਰੀ ਰਾਏ ਘੱਲੇ ਦਾ ਚਰਵਾਹਾ ਨੂਰਾ ਮਾਹੀ ਮੱਝਾਂ ਚਾਰਨ ਆਇਆ। ਗੁਰੂ ਜੀ ਨੇ ਨੂਰੇ ਨੂੰ ਦੁੱਧ ਛਕਾਉਣ ਵਾਸਤੇ ਕਿਹਾ। ਨੂਰੇ ਨੇ ਬੇਨਤੀ ਕੀਤੀ, ਮਹਾਰਾਜ, ਮੱਝਾਂ ਤਾਂ ਅੱਜ ਸਵੇਰੇ ਹੀ ਚੋ ਕੇ ਆਇਆ ਹਾਂ, ਘਰੋਂ ਦੁੱਧ ਲੈ ਕੇ ਆਉਂਦਾ ਹਾਂ। ਤਾਂ ਗੁਰੂ ਜੀ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਦੇ ਹੋਏ 288 ਛੇਕਾਂ ਵਾਲਾ ਬਰਤਨ ਗੰਗਾ ਸਾਗਰ ਫੜਾ ਕੇ ਨੂਰੇ ਨੂੰ ਦੁੱਧ ਚੋਣ ਲਈ ਕਿਹਾ। ਨੂਰੇ ਨੇ ਹੁਕਮ ਮੰਨ ਕੇ ਔਸਰ ਝੋਟੀ ਨੂੰ ਕਰੌਂਦੇ ਦੇ ਬੂਟੇ ਨਾਲ ਬੰਨ੍ਹ ਕੇ ਦੁੱਧ ਚੋਣਾ ਸ਼ੁਰੂ ਕੀਤਾ।
ਨੂਰਾ ਹੈਰਾਨ ਹੋ ਗਿਆ।
ਕਿ ਇਸ ਝੋਟੀ ਨੇ ਨਾਲੇ ਦੁੱਧ ਦੇ ਦਿੱਤਾ ਅਤੇ 288 ਸੇਕਾਂ ਵਾਲੇ ਬਰਤਨ ਗੰਗਾ ਸਾਗਰ ਵਿੱਚੋਂ ਦੁੱਧ ਵੀ ਨਾ ਡੁੱਲ੍ਹਿਆ। ਇਹ ਜੀ ਇੱਥੋਂ ਦਾ ਇਤਿਹਾਸ ਸੀ Guruduara tahliana sahib Raikot ਦਾ। ਜੇਕਰ ਤੁਸੀਂ ਇਤਿਹਾਸ ਵਿਸਥਾਰ ਪੂਰਵਕ ਪੜ੍ਹਨਾ ਤਾਂ ਤੁਸੀਂ ਆਪਣੇ ਬਲੌਗ ਦੇ ਸ਼ੁਰੂ ਦੇ ਵਿੱਚ ਤੁਹਾਨੂੰ ਜੋ ਆਪਾਂ ਬੋਰਡ ਦਿਖਾਇਆ ਸੀਗਾ, ਉੱਥੇ ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ ਵਿਸਥਾਰ ਪੂਰਵਕ ਇਤਿਹਾਸ ਪੜ੍ਹ ਸਕਦੇ ਹੋ। ਅੱਗੇ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰ ਸਕਦੇ ਹੋਗੇ। ਇਹ ਆਪਣਾ ਜੀ ਅੱਜ ਦਾ ਬਲੌਗ ਸੀਗਾ। ਜੇ ਬਲੌਗ ਵਧੀਆ ਲੱਗੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। Thanks for watching. ਜਿਹੜੇ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ।